ਬਾਥਰੂਮ ਜਾਣਾ ਅਸੀਂ ਇੰਨੇ ਦਿਨ ਹੋ ਗਏ, ਅਸੀਂ ਉੱਪਰ ਹੀ ਕਰਦੀਆਂ, ਪਰਦੇ ਲਾ ਲਾ ਕੇ ਕਰਦੀਆਂ। ਅੱਜ ਮੈਂ ਉੱਥੇ ਗਈ ਆ, ਕਾਂਸਟੇਬਲ ਨੇ ਇੱਥੇ ਮੈਨੂੰ ਬਾਂਹ ਤੋਂ ਫੜ ਲਿਆ। ਲੇਡੀਜ਼ ਕਾਂਸਟੇਬਲ ਰੱਖੋ ਤੁਸੀਂ, ਲੇਡੀਜ਼ ਨੂੰ ਹੱਥ ਲਾਣ ਉਹਨਾਂ ਦਾ ਮਤਲਬ ਨਹੀਂ ਹੱਥ ਲਾਉਣ ਦਾ। ਬੰਦੇ ਦਾ ਕੰਮ ਕੀ ਹੈ ਹੱਥ ਲਾਉਣ ਦਾ, ਚਾਹੇ ਉਹ ਪੁਲਿਸ ਵਾਲਾ ਹੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੇ ਅਸੀਂ ਇਸੇ ਧੱਕੇ ਖਾਂਦੀਆਂ ਤੇ ਅੱਜ ਅਸੀਂ ਸਾਡੀ ਮਜਬੂਰੀ ਹੈ ਸਾਡੀ, ਅਸੀਂ ਤਾਂ ਇੱਥੇ ਬੈਠੇ ਆ। ਸਾਨੂੰ ਕੋਈ ਸ਼ੌਕ ਥੋੜੀ ਆ, ਤਿੰਨ ਦਿਨ ਤੋਂ ਅਸੀਂ ਉੱਪਰ ਬੈਠੇ ਆ।
ਟੈਂਕੀ ਦੀ ਵੀ ਹਾਲਤ ਬਹੁਤ ਖਸਤਾ, ਰਾਤ ਕੁੜੀ ਦਾ ਪੈਰ ਤਿਲਕ ਗਿਆ, ਉਹ ਨੀਚੇ ਗਿਰਦੀ ਗਿਰਦੀ ਬਚੀ ਆ ਸਰ। ਬਹੁਤ ਜ਼ਿਆਦਾ ਉੱਤੇ ਜਿਲਬ ਜੰਮੀ ਹੋਈ ਆ, ਹਰੇਵਾਈ ਜੰਮੀ ਆ, ਉੱਤੋਂ ਇੱਟ ਵੀ ਡਿੱਗ ਕੇ ਆਈ ਸਰ, ਕੁਝ ਵੀ ਹੋ ਸਕਦਾ ਜੀ।
ਫਿਰ ਬਿਸਕੁਟ
ਬੈਂਸ ਸਾਹਿਬ ਕਹਿੰਦੇ ਕਹਿੰਦੇ ਜਿੱਥੇ ਛੇ ਹਜ਼ਾਰ ਤੇ ਪਹਿਲਾਂ ਗੁਜ਼ਾਰਾ ਕਰਦੇ ਸੀ, ਹੁਣ ਕਿਹੜਾ ਮਰਦੀਆਂ, ਹੁਣ ਵੀ ਕਰ ਲਓ।
ਹੁਣ ਵੀ ਕਰੀ ਜਾਓ ਕਹਿੰਦੇ ਛੇ ਹਜ਼ਾਰ ਤੇ ਤੁਸੀਂ।
ਪਤਾ ਕੀਤਾ ਹੈ। ਤੇ ਸਾਡਾ ਉਸ ਟਾਈਮ ਥੋੜੇ ਜਿਹੇ ਦਿਨ ਘੱਟਦੇ ਸੀ, ਕਿਸੇ ਦੇ ਦੋ, ਕਿਸੇ ਦੇ ਚਾਰ। ਸਾਨੂੰ ਕਿਹਾ ਸੀ ਵੀ ਜਿਵੇਂ ਜਿਵੇਂ ਤੁਹਾਡੇ ਦਿਨ ਪੂਰੇ ਹੋਈ ਜਾਣਗੇ, ਦਸ ਸਾਲ ਪੂਰੇ ਹੋਈ ਜਾਣਗੇ, ਤੁਹਾਨੂੰ ਰੈਗੂਲਰ ਕੀਤਾ ਜਾਊਗਾ। ਪਰ ਹੁਣ ਸੱਤ ਮਹੀਨੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਵੀ ਅਸੀਂ ਜਾਂਦੇ ਆ ਤਾਂ ਬਸ ਸਾਨੂੰ ਲਾਰੇ ਲਾਉਂਦੇ ਨੇ, ਕਹਿ ਦਿੰਦੇ ਨੇ ਵੀ ਹਾਂ ਹੋ ਗਿਆ। ਹਰਜੋਤ ਬੈਂਸ ਕਹਿੰਦੇ ਨੇ ਵੀ ਹੋ ਗਿਆ, ਜਾਓ, ਕੰਮ ਤਾਂ ਹੋਇਆ ਪਿਆ ਹੈ। ਜਦੋਂ ਕਿ ਸਾਨੂੰ ਹਜੇ ਤੱਕ ਆਰਡਰ ਨਹੀਂ ਮਿਲੇ ਸਰ।
ਮੈਂ ਖੁਦ ਉਹਨਾਂ ਨਾਲ ਚਾਰ ਮੀਟਿੰਗਾਂ ਕਰਕੇ ਆਈ ਆ। ਇੱਕ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸਾਢੇ ਛੇ ਵਜੇ ਮੀਟਿੰਗ ਹੋਏਗੀ ਤੁਹਾਡੀ। ਸਾਨੂੰ ਉਹਨਾਂ ਨੇ ਸਾਢੇ ਨੌ ਵਜੇ ਜਾ ਕੇ ਮੀਟਿੰਗ ਦਿੱਤੀ। ਜਦੋਂ ਅਸੀਂ ਜਾ ਕੇ ਕਿਹਾ ਵੀ ਅਸੀਂ ਲੇਡੀਜ਼ ਅਸੀਂ ਰਾਤ ਨੂੰ ਕਿੱਥੇ ਜਾਵਾਂਗੇ, ਤੇ ਕਹਿੰਦਾ ਜਿਹੜੇ ਪਹਿਲਾਂ ਜਿਹੜੇ ਤਾਂ ਬੋਲਦੇ ਪਏ ਆ ਨਾ, ਉਹਨਾਂ ਨੂੰ ਕਹਿੰਦਾ ਸਭ ਤੋਂ ਬਾਅਦ ਚ ਸੱਦਣਾ।
ਹਰਜੋਤ ਬੈਂਸ ਸਾਹਿਬ
ਹਰਜੋਤ ਸਿੰਘ ਬੈਂਸ ਸਾਨੂੰ ਸਾਹਮਣੇ ਦੀ ਮੂੰਹ ਤੇ ਕਹਿਣ ਲੱਗਾ ਕਿ ਅਸੀਂ ਅਸੀਂ ਤਾਂ ਧੀਆਂ ਭੈਣਾਂ ਨਹੀਂ ਹੈਗੀਆਂ ਜਿਹੜੇ ਸਾਨੂੰ ਉਹ ਇੰਨੇ ਉੱਚੀ ਬੋਲਣ ਲੱਗ ਗਏ ਸੀਗੇ। ਅਸੀਂ ਤਾਂ ਉਹਨਾਂ ਕੋਲੋਂ ਆਪਣਾ ਹੱਕ ਹੀ ਮੰਗਦੇ, ਜਿਹੜਾ ਜਾਇਜ਼ ਹੱਕ ਹੈ ਅਸੀਂ ਉਹ ਮੰਗਦੇ ਆ।
ਮਾਨ ਸਾਹਿਬ ਕਹਿੰਦਾ ਵੀ ਟੀਚਰ ਇੰਨੇ ਘੱਟ ਤਨਖਾਹ ਤੇ ਕੰਮ ਕਰ ਰਿਹਾ, ਮੈਨੂੰ ਰੋਣ ਆ ਰਿਹਾ ਹੈਗਾ। ਬੈਂਸ ਸਾਹਿਬ ਕਹਿੰਦੇ ਕਹਿੰਦੇ ਜਿੱਥੇ ਛੇ ਹਜ਼ਾਰ ਤੇ ਪਹਿਲਾਂ ਗੁਜ਼ਾਰਾ ਕਰਦੇ ਸੀ, ਹੁਣ ਕਿਹੜਾ ਮਰਦੀਆਂ, ਹੁਣ ਵੀ ਕਰ ਲਓ।
ਹੁਣ ਵੀ ਕਰੀ ਜਾਓ ਕਹਿੰਦਾ ਛੇ ਹਜ਼ਾਰ ਤੇ ਤੁਸੀਂ।
ਉਹਨਾਂ ਦੀ ਇਹ ਵਰਡਿੰਗ ਸੀ ਸਾਡੇ ਲਈ।
ਫਿਰ ਕੋਈ ਲਿਖ ਕੇ ਤਾਂ ਦਿਓ ਨਾ ਮੈਨੂੰ ਜਿਹੜਾ ਮੰਗ ਪੱਤਰ ਦੇ।
ਹਾਂਜੀ ਸਰ, ਮੰਗ ਪੱਤਰ।
ਸਰ, ਮੰਗ ਪੱਤਰ ਅਸੀਂ ਹਰ ਵਾਰੀ ਦੇ ਕੇ ਆਉਂਦੇ ਹਾਂ।
ਮਾਨ ਸਾਹਿਬ ਨੂੰ
ਦੇ ਦਿੰਦੇ ਆ ਜੀ।
ਮੈਨੂੰ ਤਾਂ ਦਿਓ ਨਾ, ਮੈਨੂੰ ਤਾਂ ਚਾਹੀਦਾ ਹੈ। ਹਾਂਜੀ, ਠੀਕ ਹੈ, ਹੈਗਾ ਤੁਹਾਡੇ ਕੋਲ?
ਹਾਂਜੀ ਸਰ, ਹੈਗਾ ਜੀ।
ਆ ਸਰ, ਜੇ ਕੋਈ ਨੱਬੇ ਹਜ਼ਾਰ ਨਹੀਂ ਹੋਣਾ, ਸਾਡਾ ਸਿਰਫ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਨੇ ਸਿਰਫ ਅਠਾਰਾਂ ਹਜ਼ਾਰ ਕਰਨਾ ਜੀ, ਛੇ ਹਜ਼ਾਰ ਉਸੇ ਨੂੰ ਸਾਡਾ ਬਾਰਾਂ ਹਜ਼ਾਰ ਰੁਪਇਆ ਵਧਣਾ ਹੈ। ਕੋਈ ਟੀਏ ਨਹੀਂ, ਡੀਏ ਨਹੀਂ ਜੀ, ਕੁਝ ਨਹੀਂ ਹੈਗਾ ਉਸ ਤੋਂ ਬਿਨਾਂ। ਸਿਰਫ ਸਾਡਾ ਇੰਕਰੀਮੈਂਟ ਸਾਲ ਦਾ ਪੰਜ ਪਰਸੈਂਟ ਇਹਨਾਂ ਨੇ ਵਧਾਇਆ ਜੀ। ਉਹ ਤਾਂ ਬੈਨਰ ਲਾਤੇ ਬਾਰਾਂ ਹਜ਼ਾਰ ਸੱਤ ਸੌ ਦਸ ਅਸੀਂ ਪੱਕੇ ਕਰਤੇ, ਜਿਹਦੇ ਵਿੱਚ ਪੱਕੇ ਵਾਲੀ ਕੋਈ ਗੱਲ ਨਹੀਂ, ਸਿਰਫ ਸਾਡਾ ਤਨਖਾਹ ਵਾਧਾ ਕੀਤਾ ਹੈ।
ਕਿੱਥੇ ਹੈ ਤੁਹਾਡਾ ਮੈਮੋਰੈਂਡਮ?
ਹਾਂ ਸਰ, ਦੇ ਦਿੰਦੇ ਆ ਜੀ ਉਹ ਤੁਹਾਨੂੰ।
ਸਾਨੂੰ ਅੱਠ ਮਹੀਨੇ ਹੋ ਗਏ ਜੀ, ਅਸੀਂ ਸਮਾਂ ਪੂਰਾ ਕਰਦੇ ਹਾਂ ਜੀ। ਸਾਨੂੰ ਅੱਠ ਮਹੀਨੇ ਬੀਤ ਚੁੱਕੇ ਆ ਸਰ,
ਸਾਡੇ ਕੋਲੇ ਕੋਈ ਨਹੀਂ ਆਇਆ।
ਮੈਂ ਆਇਆ ਤਾਂ ਹੈਗਾ ਐਵੇਂ ਕਰ।
ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਜੀ। ਅਸੀਂ ਸਰ ਸਿਰ ਮੱਥੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਨਾ, ਮੇਰਾ ਤਾਂ ਫਰਜ਼ ਹੈ ਨਾ। ਤੇ ਫਿਰ ਤੁਸੀਂ ਰੋਟੀ ਤਾਂ ਖਾਧੀ ਨਹੀਂ ਇੰਨੇ ਦਿਨ ਦੀ।
ਸਾਨੂੰ ਆਰਡਰ ਦਵਾ ਦਿਓ, ਅਸੀਂ ਆਪਣੇ ਘਰ।
ਮੈਂ ਤਾਂ ਪੂਰੀ ਕੋਸ਼ਿਸ਼ ਕਰੂੰਗਾ, ਤੁਹਾਡਾ ਨੁਮਾਇੰਦਾ ਹੈ।
ਸਰ, ਅਸੀਂ ਬਹੁਤ
ਫਿਰ ਮੈਂ ਤਾਂ ਕਰੂੰਗਾ ਹੀ।
ਪਰ ਤੁਸੀਂ ਰੋਟੀ ਤਾਂ ਖਾਧੀ ਨਹੀਂ।
ਸਰ, ਰੋਟੀ ਖਾਣ ਨੂੰ ਜੀ ਕਰਦਾ ਆ, ਸਾਡੇ ਤਾਂ ਘਰੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਇੰਨੇ ਪਰੇਸ਼ਾਨ ਆ ਅਸੀਂ।
ਸਰ, ਰੋਟੀ ਖਾਣ ਨੂੰ ਸਾਡਾ ਦਿਲ ਨਹੀਂ ਕਰਦਾ ਜੀ, ਅਸੀਂ ਰੋਟੀ ਬਿਨਾਂ। ਹਾਂਜੀ
ਘਰੇ ਵੀ ਕਹੀ ਕਿ ਰੋਟੀ ਖਾਣ
ਪਰ ਖਾਣੀ ਤਾਂ ਪੈਣੀ ਹੈ।
ਸਰ, ਇਹ ਟੈਂਕੀ ਦੀ ਵੀ ਹਾਲਤ ਬਹੁਤ ਖਸਤਾ, ਰਾਤ ਕੁੜੀ ਦਾ ਪੈਰ ਤਿਲਕ ਗਿਆ, ਉਹ ਨੀਚੇ ਗਿਰਦੀ ਗਿਰਦੀ ਬਚੀ ਹੈ ਸਰ।
ਨੂੰ ਜੀ ਨਹੀਂ ਕਰਦਾ।
ਬਹੁਤ ਜ਼ਿਆਦਾ ਉੱਤੇ ਜਿਲਬ ਜੰਮੀ ਹੋਈ ਆ, ਹਰੇਵਾਈ ਜੰਮੀ ਆ, ਉੱਤੋਂ ਇੱਟ ਵੀ ਡਿੱਗ ਕੇ ਆਈ ਸਰ, ਕੁਛ ਵੀ ਹੋ ਸਕਦਾ ਜੀ।
ਫਿਰ ਬਿਸਕਿਟ ਭੇਜ ਦਈਏ ਜਾਂ ਬ੍ਰੈਡ ਭੇਜ ਦਈਏ?
ਨਹੀਂ ਨਹੀਂ ਸਰ, ਕੋਈ ਗੱਲ ਨਹੀਂ ਸਰ, ਧੰਨਵਾਦ।
ਨਹੀਂ ਸਰ, ਸਾਨੂੰ ਕੁਛ ਨਹੀਂ ਚਾਹੀਦਾ ਜੀ।
ਟੈਂਕੀ ਦੀ ਹਾਲਤ ਇੰਨੀ ਕੁ ਖਸਤਾ ਹੈ ਜੀ ਵੀ ਸਿਰਫ ਉੱਪਰ ਤਿੰਨ ਪੌੜੀਆਂ ਨੇ ਸਾਡੇ ਬੈਠਣ ਵਾਸਤੇ। ਸਾਰੀ ਟੈਂਕੀ ਤੇ ਤ੍ਰਿਪ ਤ੍ਰਿਪ ਕਰਕੇ ਪਾਣੀ ਚੋਈ ਜਾਂਦਾ, ਸਾਰੀ ਟੈਂਕੀ ਤਰੇੜਾਂ ਛੱਡੀ ਬੈਠੀ ਹੈ। ਇੱਥੇ ਕੋਈ ਵੀ ਨੁਕਸਾਨ ਹੋ ਸਕਦਾ ਕਿਸੇ ਵੀ ਟਾਈਮ, ਇੰਨੀ ਕੁ ਬੁਰੀ ਹਾਲਤ ਹੈ ਟੈਂਕੀ।
ਤੇ ਤੁਹਾਨੂੰ ਰੋਟੀ ਪਾਣੀ ਮਿਲਦਾ ਉੱਥੇ?
ਸਰ, ਸਾਡਾ
ਹਾਂਜੀ ਸਰ,
ਸਰ ਨਹੀਂ ਸਰ,
ਮਨ ਨਹੀਂ ਕਰਦਾ ਹੈਗਾ
ਸਰ
ਰੋਟੀ ਪਾਣੀ
ਖਾਣ ਨੂੰ।
ਜ਼ਰੂਰਤ ਨਹੀਂ ਹੈਗੀ ਸਰ ਸਾਨੂੰ ਰੋਟੀ ਪਾਣੀ ਦੀ,
ਹਾਂਜੀ ਸਰ।
ਸਰ ਮਨ ਹੀ ਨਹੀਂ ਕਰਦਾ ਉੱਪਰ ਬੈਠ ਕੇ ਕੁਛ ਖਾਣ ਨੂੰ।
ਨਾ ਹੀ ਸਾਨੂੰ ਮੀਟਿੰਗ ਦੀ ਜ਼ਰੂਰਤ ਹੈ। ਅਸੀਂ ਕਹਿੰਦੇ ਵੀ ਸਾਨੂੰ ਆਰਡਰ ਮਿਲ ਜਾਣ, ਬਸ ਉਹੀ ਬਹੁਤ ਹੈ ਜੀ।
ਤੇ ਤੁਸੀਂ ਕਿੰਨੇ ਦਿਨ ਦੇ ਭੁੱਖੇ ਹੋ?
ਸਾਨੂੰ ਸਰ ਤੀਜਾ
ਅੱਜ ਸਾਨੂੰ ਤੀਸਰਾ ਦਿਨ ਹੋ ਗਿਆ ਜੀ, ਅੱਜ
ਹੈਂ?
ਤੀਸਰਾ ਦਿਨ ਹੋ ਗਿਆ, ਤੀਸਰਾ ਦਿਨ ਹੋ ਗਿਆ ਜੀ।
ਤੀਸਰਾ ਦਿਨ ਹੋ ਗਿਆ ਜੀ ਅੱਜ।
ਹੂੰ।
ਕੋਈ ਨਹੀਂ ਆਇਆ ਜੀ ਸਾਡੇ ਕੋਲ,
ਦੂਸਰੇ ਦਿਨ।
ਸਰ, ਠੰਡ ਦੇ ਵਿੱਚ ਇੱਥੇ ਬੈਠਦੇ ਅਸੀਂ।
ਕੋਈ ਕਿਸੇ ਨੇ ਸਾਰ ਨਹੀਂ ਲੈਤੀ ਜੀ ਸਾਡੀ ਹਜੇ ਤੱਕ, ਨਾ ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਕੋਈ ਸਾਰ ਨਹੀਂ ਲੈਤੀ।
ਪਰ ਪਾਣੀ ਤਾਂ ਪਾਣੀ ਹੈਗਾ ਤੁਹਾਡੇ ਕੋਲ?
ਪਾਣੀ ਤਾਂ ਹੈਗਾ, ਪਾਣੀ ਤਾਂ ਪੀ ਲੈਣੇ, ਬੋਤਲਾਂ ਮੰਗਵਾ ਲੈਣੇ ਆ।
ਪਾਣੀ ਹੈਗਾ ਸਰ, ਪਾਣੀ ਆ ਬਾਲਟੀ ਹੈਗੀ ਆ ਰੱਖੀ ਹੋਈ ਹੈ ਜੀ ਬਾਲਟੀ।
ਸਰ, ਤੁਹਾਨੂੰ ਇੱਕ ਗੱਲ ਵਾ- ਹੁਣ ਦੱਸਦੀ ਆ।
ਆ ਬਾਲਟੀ ਹੈਗੀ ਜੀ, ਬਾਲਟੀ।
ਮੈਂ ਦੇਖੋ ਹੁਣ ਲੇਡੀਜ਼ ਆ, ਬਾਥਰੂਮ ਜਾਣਾ ਅਸੀਂ ਤੇ ਇੰਨੇ ਦਿਨ ਹੋ ਗਏ ਅਸੀਂ ਉੱਪਰ ਹੀ ਕਰਦੀਆਂ, ਪਰਦੇ ਲਾ ਲਾ ਕੇ ਕਰਦੀਆਂ। ਅੱਜ ਮੈਂ ਉੱਥੇ ਗਈ ਆ, ਕਾਂਸਟੇਬਲ ਨੇ ਇੱਥੇ ਮੈਨੂੰ ਬਾਂਹ ਤੋਂ ਫੜ ਲਿਆ। ਲੇਡੀਜ਼ ਕਾਂਸਟੇਬਲ ਰੱਖੋ ਤੁਸੀਂ, ਲੇਡੀਜ਼ ਨੂੰ ਹੱਥ ਲਾਣ ਉਹਨਾਂ ਦਾ ਮਤਲਬ ਨਹੀਂ ਹੱਥ ਲਾਉਣ ਦਾ। ਬੰਦੇ ਦਾ ਕੰਮ ਕੀ ਹੈ ਹੱਥ ਲਾਉਣ ਦਾ, ਚਾਹੇ ਉਹ ਪੁਲਿਸ ਵਾਲਾ ਹੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜੇ ਅਸੀਂ ਇਸੇ ਧੱਕੇ ਖਾਂਦੀਆਂ ਤੇ ਅੱਜ ਅਸੀਂ ਸਾਡੀ ਮਜਬੂਰੀ ਹੈ ਸਾਡੀ, ਅਸੀਂ ਤਾਂ ਇੱਥੇ ਬੈਠੇ ਆ। ਸਾਨੂੰ ਕੋਈ ਸ਼ੌਕ ਥੋੜੀ ਆ, ਤਿੰਨ ਦਿਨ ਤੋਂ ਅਸੀਂ ਉੱਪਰ ਬੈਠੇ ਆ। ਘਰ ਦੀਆਂ ਮਜਬੂਰੀਆਂ ਹੈਗੀਆਂ, ਫਾਦਰ ਸਾਹਿਬ ਮੇਰੇ ਹੈ ਨਹੀਂ, ਛੇ ਹਜ਼ਾਰ ਗੁਜ਼ਾਰਾ ਕਰਦੀ ਆ। ਭਰਾ ਦਾ ਕੰਮ ਨਹੀਂ ਚੱਲਦਾ, ਮਾਂ ਬੁੜੀ ਆ ਵਿਚਾਰੀ, ਬਿਮਾਰ ਰਹਿੰਦੀ ਆ। ਇਹਨਾਂ ਦੇ ਨਿੱਕੇ ਨਿੱਕੇ ਬੱਚੇ ਆ, ਉਹ ਧੱਕੇ ਖਾਂਦੇ, ਇਹ ਧਿਆਨ ਨਿਆਣੇ ਛੱਡ ਕੇ ਬੈਠੀਆਂ। ਮੇਰਾ ਵਿਆਹ ਨਹੀਂ ਹੁੰਦਾ, ਕਹਿੰਦੇ ਕੁੜੀ ਕਿੰਨਾ ਕਮਾਉਂਦੀ ਆ, ਅਸੀਂ ਤਾਂ ਤੀਹ ਹਜ਼ਾਰ ਪੈਂਤੀ ਹਜ਼ਾਰ ਕਮਾਉਂਦੀ ਆ, ਅਸੀਂ ਤਾਂ ਰਿਸ਼ਤਾ ਕਰਾਂਗੇ। ਲੋਕੀ ਡਿਮਾਂਡਾਂ ਰੱਖਦੇ ਆ। ਅਸੀਂ ਕਿੱਥੇ ਨੂੰ ਜਾਈਏ, ਜਾਨ ਲੈ ਲੈਣ ਜੇ ਅਸੀਂ ਨਜਾਇਜ਼ ਹੋਈਏ। ਇੱਥੋਂ ਦੇ ਪ੍ਰਸ਼ਾਸਨ ਵਾਲੇ ਫੋਨ ਕਰਕੇ ਕਹਿੰਦੇ ਕਹਿੰਦੇ ਤੁਹਾਨੂੰ ਕਹਿੰਦੇ ਕੀ ਮੰਗ ਆ? ਕਹਿੰਦੀ ਮੈਂ ਕਿਹਾ ਸਰ ਸਾਡੀ ਆਹ ਮੰਗ ਆ ਵੀ ਸਾਨੂੰ ਪੱਕੇ ਨਹੀਂ ਇਹਨਾਂ ਨੇ ਸਾਨੂੰ ਅਠਾਰਾਂ ਹਜ਼ਾਰ ਸੈਲਰੀ ਸਾਡੀ ਵੀ ਕਰ ਦੇਣ। ਸਾਡਾ ਇਕੱਤੀ ਅਗਸਤ ਦੋ ਹਜ਼ਾਰ ਤੇਈ ਤੱਕ ਦਾ ਸਮਾਂ ਪੂਰਾ ਹੁੰਦਾ ਆ। ਕਹਿੰਦਾ ਜੀ ਏਦਾਂ ਕਿੱਦਾਂ ਤੁਹਾਨੂੰ ਪੱਕੇ? ਮੈਂ ਕਿਹਾ ਸਰ ਅਸੀਂ ਦਸ ਸਾਲ ਜ਼ਿੰਦਗੀ ਦੇ ਦਿੱਤੇ ਆ, ਅੱਠ ਮਹੀਨੇ ਉੱਪਰ ਲੰਘ ਗਏ ਸਾਡੇ, ਠੀਕ ਹੈ। ਜੇ ਅਸੀਂ ਗਲਤ ਹੋਈਏ ਸਾਨੂੰ ਗੋਲੀ ਮਾਰ ਦਿਓ, ਅਸੀਂ ਗਲਤ ਨਹੀਂ ਹੈਗੇ, ਅਸੀਂ ਸਹੀ ਆ, ਅਸੀਂ ਤਾਂ ਬੈਠੇ ਆ। ਸਾਨੂੰ ਸ਼ੌਂਕ ਨਹੀਂ ਹੈਗਾ ਉੱਪਰ ਬੈਠਣ ਦਾ। ਇੰਨਾ ਸਾਨੂੰ ਪਰੇਸ਼ਾਨ ਕਰਦੇ ਆ, ਇੱਥੇ ਰਹਿ ਕੇ ਵੀ ਪਰੇਸ਼ਾਨ ਕਰਦੇ ਆ।
ਸਕੂਲ ਸਰ, ਸਕੂਲਾਂ ਦੇ ਵਿੱਚ ਨੀਂਹ ਨਾ ਅਸੀਂ ਰੱਖਦੇ, ਛੋਟੇ ਛੋਟੇ ਬੱਚੇ ਲਿਆ ਕੇ ਸਕੂਲਾਂ ਦੇ ਵਿੱਚ ਅਸੀਂ ਐਡਮਿਸ਼ਨ ਕਰਵਾਉਣੇ ਹੈਗੇ।
ਅਸੀਂ ਕਿ ਹੁਣ ਸ਼ਰੇਆਮ ਬੈਠੀਏ ਇੱਥੇ?
ਅਸੀਂ ਉਹਨਾਂ ਨੂੰ ਪੜ੍ਹਾ ਕੇ ਫਿਰ ਅਗਲੀਆਂ ਕਲਾਸਾਂ ਦੇ ਵਿੱਚ ਭੇਜਦੇ ਹਾਂ। ਜਿਵੇਂ ਆਪਾਂ ਘਰ ਦੀ ਨੀਂਹ ਨਹੀਂ ਹੁੰਦੀ ਜੀ, ਨੀਂਹ ਅਸੀਂ ਸਕੂਲਾਂ ਦੀ ਨੀਂਹ ਅਸੀਂ ਰੱਖਦੇ ਹਾਂ ਜੀ।
ਛੋਟੇ ਬੱਚਿਆਂ ਨੂੰ ਪੜ੍ਹਾਈਏ ਫਿਰ ਐਡਜਸਟਮੈਂਟ ਹੁੰਦੀ ਹੈ, ਫਿਰ ਦੂਜੇ ਬੱਚਿਆਂ ਨੂੰ ਪ- ਪੰਜਵੀਂ ਤੱਕ ਦੇ ਬੱਚਿਆਂ ਨੂੰ ਫਿਰ ਕਲਾਸਾਂ 'ਚ ਬਿਠਾਉਂਦੇ ਆ ਸਾਨੂੰ ਵੀ ਇਹ ਵਿਹਲੇ ਨਾ ਬੈਠੇ ਰਹਿਣ।
ਤੁਸੀਂ ਆਪ ਹੀ ਦੱਸੋ ਜੀ, ਛੇ ਹਜ਼ਾਰ ਤੇ ਗੁਜ਼ਾਰਾ ਹੋ ਸਕਦਾ ਜੀ ਘਰ 'ਚ?
ਫਿਰ ਸਾਡੇ ਨਾਲ ਮਤਰੇਈ ਮਾਂ ਵਾਲਾ ਹਾਲ ਕੀਤਾ ਇਸ ਸਰਕਾਰ ਨੇ।
ਫਿਰ ਕਿਹੜੇ ਮਹਿਕਮੇ ਨੂੰ ਕਹੀਏ?
ਬਾਰਾਂ ਹਜ਼ਾਰ ਸੱਤ ਸੌ ਸੱਤ ਸੌ ਦਸ ਅਧਿਆਪਕ ਤਾਂ ਪੱਕੇ ਕਰਦੇ, ਸਿਰਫ ਡੇਢ ਸੌ ਅਧਿਆਪਕ ਨੂੰ ਕਿਉਂ ਛੱਡਿਆ ਜੀ? ਜੀ ਸਿਰਫ ਸਾਡੀ ਇਹ ਗੱਲ ਸੀਗੀ, ਸਾਡੇ ਪੰਜ ਦਿਨ ਘੱਟ ਸੀ ਦਸ ਸਾਲ ਤੋਂ ਜਾਂ ਦਸ ਦਿਨ ਘੱਟ ਸੀ, ਪਰ ਇਹਨਾਂ ਨੇ ਇਕੱਤੀ ਅਗਸਤ ਦਾ ਸਮਾਂ ਰੱਖਿਆ ਸੀ। ਇਕੱਤੀ ਅਗਸਤ ਤੱਕ ਤਾਂ ਅਸੀਂ ਸਮਾਂ ਪੂਰਾ ਕਰਤਾ ਸੀ ਨਾ ਸਰ।
ਐਜੂਕੇਸ਼ਨ ਸੈਕਟਰੀ ਨੂੰ?
ਹਾਂਜੀ ਹਾਂਜੀ।
ਜਿਹੜਾ ਆਈਏਐਸ
ਹਾਂਜੀ, ਸਰਚ ਕਰਾਉਣੀ
ਐਜੂਕੇਸ਼ਨ ਸੈਕਟਰੀ ਨੂੰ ਕਹਿੰਦੇ।
ਹਾਂਜੀ।
ਆ ਬੀਬੀ ਕੇ ਤਾਂ
ਆ ਵੀਰੇ ਖੜੀਆਂ ਜ਼ੀਰੋ ਮਾਨ।
ਸਰ, ਸਾਡਾ ਕੋਈ ਮਸਲਾ ਜ਼ਿਆਦਾ ਵੱਡਾ ਵੀ ਨਹੀਂ ਹੈਗਾ। ਅਸੀਂ ਸਿਰਫ ਇੱਕ ਸੌ ਤੀਹ ਜਣੇ ਰਹਿੰਦੇ ਆ ਜੀ। ਅਸੀਂ ਸਰ ਸਿਰਫ ਛੇ ਹਜ਼ਾਰ
ਅਸੀਂ ਲੇਡੀਜ਼ ਇੱਥੇ ਬੈਠੀਆਂ, ਕੁਝ ਵੀ ਹੋ ਸਕਦਾ ਸਾਡੇ ਨਾਲ।
ਇਹ ਸਰ ਆਏ ਸੀ ਜੀ, ਅਹ ਜਦੋਂ ਅਸੀਂ ਕਾਂਗਰਸ ਸਰਕਾਰ ਵੇਲੇ ਧਰਨਾ ਲਾਇਆ ਬਤੀ ਮੋਹਾਲੀ ਜੀ, ਉਦੋਂ ਇਹ ਸਾਰੇ ਆਏ ਸੀ ਸਾਡੇ ਕੋਲ। ਉਹਨਾਂ ਨੇ ਇੱਕ ਸਾਡੇ ਲਈ ਪਾਲਿਸੀ ਬਣਾਈ ਸੀ ਤੇ ਪਾਲਿਸੀ ਨੂੰ ਅਹ, ਇੱਕ ਦੋ ਦਿ- ਦੋ ਦਿਨ ਘਟਦੇ ਸੀਗੇ, ਉਹ ਇਕੱਤੀ ਅਗਸਤ ਤੱਕ ਬਣਾਈ ਸੀ। ਇਕੱਤੀ ਅਗਸਤ ਨੂੰ ਇਹ ਸਾਰੇ ਦਸ ਸਾਲ ਪੂਰੇ ਕਰਦੇ ਆ ਜਿਹੜੇ ਇੱਥੇ ਬੈਠੇ ਹੋਏ ਆ।
ਹੂੰ।
ਹੁਣ ਇਹ ਸਾਨੂੰ ਰੋਜ਼ ਲਾਰੇ ਲਾਉਂਦੇ ਆ ਵੀ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਆਰਡਰ ਦੇ ਦਾਂਗੇ, ਵੀਹ ਦਿਨਾਂ ਬਾਅਦ ਆਰਡਰ ਦੇ ਦਾਂਗੇ।
ਪਰ ਇਹ ਤਾਂ ਪੁਰਾਣੀ ਐਪਲੀਕੇਸ਼ਨ ਹੈ ਨਾ, ਮੈਨੂੰ ਨਵੀਂ ਦਿਓ।
ਇਹ- ਇਹ- ਇਹ ਨੋਟੀਫਿਕੇਸ਼ਨ ਹੈ ਜੀ।
ਇਹ ਨੋਟੀਫਾਈ ਐਪਲੀਕੇਸ਼ਨ ਤਾਂ ਦਿਓ ਨਾ।
ਹਾਂਜੀ, ਐਪਲੀਕੇਸ਼ਨ ਲਿਖਦੇ ਆ ਸਰ ਤੁਹਾਡੇ ਨਾਂ ਤੇ।
ਹਾਂ।
ਡੀਸੀ ਸਾਹਿਬ ਕੋਈ ਨਹੀਂ ਆਇਆ।
ਸਰ ਅਸੀਂ ਗਏ ਸੀ ਜੀ, ਏਡੀਸੀ ਸਰ ਕੋਲੇ ਵੀ ਗਏ ਸੀ ਅਸੀਂ, ਡੀਸੀ ਸਾਹਿਬ ਕੋਲੇ ਵੀ ਗਏ ਸੀਗੇ ਛੱਬੀ ਤਰੀਕ ਨੂੰ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਹਾਂ।
ਉਹਨਾਂ ਨੇ ਸਾਡੀ ਮੀਟਿੰਗ ਕਿਹਾ ਸੀਗਾ ਛ- ਵੀ ਸਤਾਈ ਤਰੀਕ ਨੂੰ ਮੀਟਿੰਗ ਕਰਾ ਦਿੰਦੇ ਆ ਜੀ ਵੀ ਈਐਮ ਸਾਹਿਬ ਨਾਲ। ਸਰ ਉਹਨਾਂ ਹਾਂਜੀ, ਅ, ਹਰ- ਸਰ ਹਰਜੋਤ ਸਿੰਘ ਬੈਂਸ ਨਾਲ, E M ਸਾਹਿਬ ਹਾਂਜੀ।
ਈਐਮ ਸਾਹਿਬ ਨਾਲ? ਮਿਨਿਸਟਰ ਨਾਲ। ਹਾਂ।
ਤੇ ਸਰ ਸਾਡੀ ਸਤਾਈ ਤਰੀਕ ਦੀ ਮੀਟਿੰਗ ਹੋਈ ਨਹੀਂ ਜੀ। ਉਹਨਾਂ ਨੇ ਗਾਹਾਂ ਕਰਤੀ ਚਾਰ ਦੀ, ਤੇ ਗਾਹਾਂ ਹੁਣ ਉਹਨਾਂ ਨੇ ਅ, ਕੀ ਕਹਿੰਦੇ ਨੇ ਛੇ ਤਰੀਕ ਦੀ ਕੱਲ ਦੀ ਰੱਖੀ ਹੋਈ ਹੈ ਜੀ।
ਸਰ ਸਾਡੇ ਇੱਕ ਵਾਰੀ ਤਾਂ ਉਹਨਾਂ ਨੇ ਐਂ ਕਹਿਤਾ ਵੀ ਤੁਸੀਂ ਛੇ ਹਜ਼ਾਰ ਤੇ ਪਹਿਲਾਂ ਵੀ ਗੁਜ਼ਾਰਾ ਕਰਦੇ ਸੀ, ਹੁਣ ਵੀ ਕਰ ਲਓ।
ਹੁਣ ਵੀ ਕਰ
ਸਰ ਜਿਹੜੇ ਦੂਜੇ ਪੱਕੇ ਕੀਤੇ ਆ, ਉਹਨਾਂ ਦੇ ਨਾਲ- ਪੱਕੇ ਨਹੀਂ ਕੀਤੇ, ਮਤਲਬ ਤਨਖਾਹ ਹੀ ਵਧਾਈ, ਉਹਨਾਂ ਦੇ ਨਾਲ ਦੇ ਹੀ ਅਸੀਂ ਆ। ਫਿਰ ਸਾਨੂੰ ਸਾਡੇ ਨਾਲ ਕਿਉਂ ਸਲੂਕ ਕੀਤਾ ਜਾ ਰਿਹਾ ਜੀ?
ਆਹ ਆਹ ਦੇਖੋ, ਆਪਾਂ ਦੇਤਾ ਸਾਨੂੰ ਇਕੱਤੀ ਤੱਕ ਆਰਡਰ ਦੇਣੇ ਸੀ ਜੀ।
ਹਾਂਜੀ।
ਹਾਂਜੀ।
ਇਕੱਤੀ ਤੱਕ ਅਸੀਂ ਦਸ ਸਾਲ ਪੂਰੇ ਕਰਦੇ ਆ, ਦੂਜੇ ਨੂੰ ਇਹਨਾਂ ਨੇ ਪਹਿਲਾਂ ਦਿੱਤੇ।
ਹਾਂਜੀ।
ਹੁਣ ਇਹ ਕਹਿੰਦੇ ਵੀ ਕੱਟ ਆਫ ਡੇਟ ਲੰਘ ਗਈ, ਹੁਣ ਤੁਹਾਨੂੰ ਪਰਮਿਸ਼ਨ ਦੇ ਕੇ ਆ ਦੂਜਾ ਕਰਾਂਗੇ। ਪਰਮਿਸ਼ਨ ਦੇਣ ਦੇ ਉੱਤੇ ਸੱਤ ਮਹੀਨੇ ਲੰਘਾਤੇ ਸਰ ਸਾਡੇ। ਆਹ ਦੇਖੋ, ਇਕੱਤੀ ਤੱਕ ਪਾਲਿਸੀ ਦਾ ਉਹ ਕੀਤਾ ਸੀ। ਹੁਣ ਰੋਜ਼ ਲਾਰਾ ਲਾਉਂਦੇ ਵੀ ਤੁਹਾਨੂੰ ਦਸ ਦਿਨਾਂ ਨੂੰ ਆਰਡਰ ਦੇ ਦਾਂਗੇ, ਪੰਦਰਾਂ ਦਿਨਾਂ ਨੂੰ ਦੇ ਦਾਂਗੇ, ਦਿੰਦੇ ਹੈ ਨਹੀਂ ਜੀ।
ਅੱਠ ਮਹੀਨੇ ਹੋ ਗਏ ਸਰ ਸਾਨੂੰ।
ਤੁਹਾਨੂੰ ਵੀ ਤੁਹਾਨੂੰ ਵੀ?
ਅੱਠ ਮਹੀਨੇ। ਹਾਂਜੀ, ਸਾਰੇ ਆ ਜੀ।
ਕਿੰਨੇ ਕੁ ਹੈਗੇ ਹੋ ਤੁਸੀਂ ਇੱਥੇ?
ਇੱਕ ਸੌ ਪੰਦਰਾਂ ਜਾਣੇ ਆ ਜੀ।
ਸਾਡੇ ਸੰਗਰੂਰ ਦੇ?
ਅਹ ਸੰਗਰੂਰ ਦੇ ਨਹੀਂ ਜੀ, ਸਾਰੇ ਪੰਜਾਬ ਦੇ।
ਸਾਰੇ ਜ਼ਿਲ੍ਹਿਆਂ ਦੇ ਹੀ ਆ। ਪੰਜਾਬ ਦੇ ਜੀ।
ਸੰਗਰੂਰ ਦੇ ਵੀ ਹੈਗੇ ਜੀ।
ਸੰਗਰੂਰ ਦੇ ਵੀ ਬਹੁਤ ਜਾਣੇ ਆ।
ਤੁਸੀਂ?
ਦਸ ਬਾਰਾਂ ਜਣੇ ਹੈਗੇ ਜੀ।
ਮੈਂ ਸਰ ਬਠਿੰਡੇ ਤੋਂ ਆ ਜੀ।
ਅਸੀਂ ਬਠਿੰਡੇ ਤੋਂ ਆ ਜੀ।
ਹਾਂਜੀ, ਨਹੀਂ, ਇਹਨਾਂ ਦੇ ਪੇਕੇ ਧੂਰੀ
ਤੁਸੀਂ-
ਬਠਿੰਡੇ ਤੋਂ ਹੀ।
ਨੇ ਜੀ।
ਮੇਰੇ ਪੇਕੇ ਧੂਰੀ ਨੇ ਜੀ।
ਹਾਂਜੀ।
ਹੂੰ ਹੂੰ
ਤਾਂ ਹੀ ਤਾਂ ਤੁਹਾਡੇ ਤੇ ਇੰਨਾ ਮਾਣ ਕਰਦੇ ਹਾਂ ਅਸੀਂ।
ਇਹ ਤਾਂ ਬਹੁਤ ਮੁਸ਼ਕਲ ਦੇ ਵਿੱਚ ਹੈਗੇ ਹੈ ਤੇ ਇਹਨਾਂ ਨੂੰ ਛੇ ਹਜ਼ਾਰ ਤਨਖਾਹ ਮਿਲਦੀ ਹੈ ਤੇ ਇਹ ਤਾਂ ਆਪਣੀ ਫੈਮਿਲੀ ਵੀ ਨਹੀਂ ਪਾਲ ਸਕਦੇ। ਇੱਕ ਜਿਹੜੀ ਬੀਬੀ ਖੰਭਿਆਂ ਤੇ ਚੜੀ ਹੈ ਟੈਂਕੀ ਤੇ, ਉਹਦੀ ਸ਼ਾਦੀ ਵੀ ਨਹੀਂ ਹੋਈ ਹੈਗੀ।
ਲੋਕੀ ਕਹਿੰਦੇ ਆ ਕਿ ਇਹ ਛੇ ਹਜ਼ਾਰ ਵਾਲੀ ਬੀਬੀ ਦੇ ਨਾਲ ਕਾਹਦੀ ਸ਼ਾਦੀ ਹੋ ਸਕਦੀ ਹੈ? ਤੇ ਇਹ ਤਾਂ ਬਹੁਤ ਧੱਕਾ ਹੈ ਕਿ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਧੱਕਾ?
ਦੋ ਹਜ਼ਾਰ ਤਿੰਨ ਤੋਂ ਜੀ।
ਅਸੀਂ ਦੋ ਹਜ਼ਾਰ ਤਿੰਨ ਤੋਂ ਕੰਮ ਕਰ ਰਹੇ ਹਾਂ ਸਰ।
ਦੋ ਹਜ਼ਾਰ ਤਿੰਨ ਤੋਂ ਅੱਜ ਇੱਕੀ ਸਾਲ ਹੋ ਗਏ।
ਹਾਂਜੀ।
ਹਾਂਜੀ
ਇੱਕੀ ਸਾਲ ਤੋਂ ਇਹ ਛੇ ਹਜ਼ਾਰ ਰੁਪਈਆ ਮਹੀਨੇ ਦੀ ਨੌਕਰੀ ਤੇ ਹੈ। ਪਰ
ਸਰ, ਸਾਡੇ ਨਾਲ ਦੇ ਟੀਚਰ ਜੋ ਸੱਤਰ ਹਜ਼ਾਰ ਰੁਪਇਆ ਲੈ ਰਹੇ ਆ, ਉਨਾ ਹੀ ਕੰਮ ਅਸੀਂ ਕਰ ਰਹੇ ਹਾਂ ਸਰ। ਸਵੇਰੇ ਅੱਠ ਵਜੇ ਅਸੀਂ ਸਕੂਲ ਜਾਂਦੇ ਹਾਂ ਉਹਨਾਂ ਦੇ ਬਰਾਬਰ, ਤੇ ਅਸੀਂ ਤਿੰਨ ਵਜੇ ਸਕੂਲ ਵਾਪਸ ਆਉਂਦੇ ਹਾਂ ਜਦੋਂ ਉਹ ਟੀਚਰ ਆਉਂਦੇ ਆ। ਅਸੀਂ ਉਹਨਾਂ ਤੋਂ ਵੱਧ ਕੇ ਕੰਮ ਕਰਦੇ ਆ, ਪਰ ਉਹਨਾਂ ਦੀ ਅੱਜ ਨੱਬੇ ਹਜ਼ਾਰ ਸੱਤਰ ਹਜ਼ਾਰ ਤਨਖਾਹ, ਪਰ ਅਸੀਂ ਛੇ ਹਜ਼ਾਰ ਲੈ ਰਹੇ ਹਾਂ, ਸਾਨੂੰ ਉਹ ਵੀ ਨਹੀਂ ਪੂਰਾ ਦੇ ਰਹੇ ਜੀ।
ਇਹ ਇਹ ਬਹੁਤ ਬਹੁਤ ਮੁਸ਼ਕਲ ਹੈ ਜੀ ਇਹਨਾਂ ਦੇ ਲਈ। ਤੇ ਤੇ ਮੈਂ ਸੈਕਟਰੀ ਐਜੂਕੇਸ਼ਨ ਜਿਹੜਾ ਹੈਗਾ ਆਈਏਐਸ ਦੇ ਹੈਗੇ ਆ, ਉਹਨਾਂ ਕੋਲੇ ਇਹਨਾਂ ਦੀ ਦਰਖਾਸਤ ਭੇਜਦਾ ਕਿ ਇਹ ਇਹਨਾਂ ਦਾ ਇੱਕਦਮ ਕੀਤਾ ਜਾਵੇ, ਕਿਉਂ ਕਰਕੇ ਜਿਹੜਾ ਸੰਵਿਧਾਨ ਹੈ ਉਹਦੇ ਮੁਤਾਬਕ ਆਰਟੀਕਲ ਚੌਦਾਂ ਦੇ ਕਾਨੂੰਨ ਦੇ ਅੱਗੇ ਸਭ ਬਰਾਬਰ ਨੇ। ਜੇ ਇਹਨਾਂ ਦੇ ਨਾਲ ਦੇ ਬੰਦਿਆਂ ਦੇ, ਬੀਬੀਆਂ ਦੇ ਤਨਖਾਹਾਂ ਵੱਧ ਗਈਆਂ, ਫਿਰ ਆਰਟੀਕਲ ਚੌਦਾਂ ਦੇ ਮੁਤਾਬਕ ਇਹਨਾਂ ਦੀਆਂ ਵੀ ਵਧਣੀਆਂ ਚਾਹੀਦੀਆਂ। ਸੋ ਇਹ ਸੰਵਿਧਾਨਕ ਚੀਜ਼ ਹੈ। ਤੇ ਤੁਸੀਂ ਕੋਈ ਵਕੀਲ ਕੋਲੇ ਅੱਜ ਤੱਕ ਨਹੀਂ ਗਏ?
ਨਹੀਂ ਜੀ, ਵਕੀਲ ਤੱਕ ਨਹੀਂ ਗਏ ਅਸੀਂ, ਕੇ ਕੇ ਯਾਦਵ ਸਾਹਿਬ ਕੋਲ ਵੀ ਜੀ।
ਸਰ, ਸਾਡੇ ਕੋਲ ਇੰਨੀ ਕੁਛ ਹੈ ਹੀ ਨਹੀਂ ਗੀ, ਪੇਮੈਂਟ ਹੀ ਨਹੀਂ, ਅਸੀਂ ਵਕੀਲਾਂ ਨੂੰ ਕੀ ਦੇਵਾਂਗੇ ਸਰ?
ਹਾਂਜੀ।
ਸਾਡੇ ਅਸੀਂ ਛੇ ਹਜ਼ਾਰ ਆਪ ਗੁਜ਼ਾਰਾ ਕਰਦੇ, ਵਕੀਲਾਂ ਨੂੰ ਕੀ ਦੇਵਾਂਗੇ?
ਨਾ
ਵਕੀਲ ਵੀ ਤਾਂ ਸਾਡੇ ਤੋਂ ਪੈਸੇ ਹੀ ਮੰਗਣਗੇ ਜੀ।
ਨਾ ਨਾ, ਕਈ ਤਾਂ ਚੰਗੇ ਹੁੰਦੇ ਆ।
ਅਸੀਂ ਸਰ ਕੋਈ ਨਹੀਂ ਸਰ, ਪੈਸੇ ਤੋਂ ਬਿਨਾਂ ਕੋਈ ਨਹੀਂ ਕੰਮ ਕਰਦਾ ਜੀ।
ਸਰ, ਅਸੀਂ ਵਕੀਲਾਂ ਨੂੰ ਪੈਸੇ ਕਿੱਥੋਂ ਦੇਵਾਂਗੇ ਜੀ? ਅਸੀਂ ਸਾਡੀ ਛੇ ਹਜ਼ਾਰ ਤਾਂ ਤਨਖਾਹ ਹੈ ਜੀ।
ਨਹੀਂ, ਉਹ ਬਾਅਦ ਚ ਲੈ ਲੈਂਦੇ ਆ, ਕਈ ਚੰਗੇ ਹੁੰਦੇ ਆ।
ਸਰ, ਅਸੀਂ ਸਾਨੂੰ ਆਏ ਸੀ ਜੀ, ਸਰਕਾਰ ਨੇ ਇਕੱਤੀ ਅੱਠ ਪਾਈ ਹੋਈ ਹੈ ਜੀ, ਸਾਡਾ ਕੰਮ ਛੇਤੀ ਹੋ ਜਾਊਗਾ ਜੀ।
ਸਰ, ਕਰਾ ਦਿਓ।
ਅਸੀਂ ਤਾਂ ਤਾਂ ਹੀ ਨਹੀਂ ਗਏ, ਆਹ ਗੱਲ ਦੇ
ਹੂੰ
ਏਡੀਸੀ ਸਾਹਿਬ।
ਮਾਰਿਆਂ ਨੇ ਅੱਠ ਮਹੀਨੇ ਲੰਘਾਤੀ ਜੀ।
ਹੂੰ ਕੀ ਨਾਮ ਇਹਨਾਂ ਦਾ?
ਆਕਾਸ਼ ਬਾਂਸਲ ਜੀ।
ਹਾਂ, ਬੰਸ ਹਾਂ, Mister Bansal, good afternoon.
ਆਕਾਸ਼ ਬਾਂਸਲ। ਬਾਂਸਲ, ਬਾਂਸਲ।
Hmm. I'm at the tank over here where these uh, lady teachers have climbed the tank, you know, and uh, they want justice. I mean to say, if the other people have got their pays uh, increased, then I think uh, they should equally be given the same opportunity. Uh, Will you come and see them and talk to them? No, it should be. No, it should be because their colleagues have got that uh, extra amount of uh, pay and money. Article fourteen, Article fourteen says everyone is equal before the law. And then I think you should, I, you, you, Then you forcefully put the case up. You can't see these ladies up in the uh, tower. It's a shameless thing for us, uh, for me as an M P and you as an administrator to see these. Uh, and will you s- ask the doctors to come and check them up? Uh, uh, and see if you can sort of uh, send some biscuits and bread for them and uh, uh, sort of uh, do something for them. And send the doctors to examine them, and uh, then I think the deputy commissioner and you can write to the education secretary also separately instead of just uh, waiting for the minister to take the decision. And uh, ਹੈ ਨਾ, we'd be more understanding than the minister. Oh, please. ਲਿਆਓ ਫਿਰ ਇਹਦਾ।
ਸਰ, ਆਹ ਲਓ ਮੰਗ ਪੱਤਰ।
ਕੀ ਲਿਖਿਆ, ਪੜੋ।
ਵਿਸ਼ਾ: ਰੈਗੂਲਰ ਹੋਣ ਤੋਂ ਰਹਿੰਦੇ ਕੱਚੇ ਅਧਿਆਪਕਾਂ ਨਿਯੁ- ਨਿਯੁਕਤੀ ਪੱਤਰ ਦੇਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਕੱਚੇ ਅਧਿਆਪਕ ਯੂਨੀਅਨ ਦਸ ਸਾਲ ਸਰਵਿਸ ਪੂਰੀ ਕਰਦੇ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਬਾਰਾਂ ਹਜ਼ਾਰ ਸੱਤ ਸੌ ਅਧਿਆਪਕ ਪੱਕੇ ਕੀਤੇ ਸਨ, ਜਿਨ੍ਹਾਂ ਵਿੱਚੋਂ ਇੱਕ ਸੌ ਤੀਹ ਦੇ ਲਗਭਗ ਅਧਿਆਪਕ ਇਕੱਤੀ ਅਗਸਤ ਦੋ ਹਜ਼ਾਰ ਤੇਈ ਤੱਕ ਸਮਾਂ ਪੂਰੇ ਕਰਦੇ ਸੀ, ਜੋ ਤਨਖਾਹ ਵਾਧੇ ਦੇ ਆਰਡਰਾਂ ਤੋਂ ਰਹਿ ਗਏ, ਉਹਨਾਂ ਨੂੰ ਜਲਦੀ ਤੋਂ ਜਲਦੀ ਆਰਡਰ ਦਿੱਤੇ ਜਾਣ। ਆਪ ਜੀ ਦੇ ਵਿਸ਼ਵਾਸ ਪਾਤਰ, ਦਸ ਸਾਲ ਸਰਵਿਸ ਪੂਰੀ ਕਰਦੇ ਕੱਚੇ ਅਧਿਆਪਕ ਯੂਨੀਅਨ ਪੰਜਾਬ।
ਫੇਰ ਪੜਿਓ। ਹਮ।
ਬੇਨਤੀ ਹੈ ਕਿ ਅਸੀਂ ਕੱਚੇ ਅਧਿਆਪਕ ਯੂਨੀਅਨ ਦਸ ਸਾਲ ਸਰਵਿਸ ਪੂਰੀ ਕਰਦੇ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਬਾਰਾਂ ਹਜ਼ਾਰ ਸੱਤ ਸੌ ਅਧਿਆਪਕ ਪੱਕੇ ਕੀਤੇ ਗਏ ਸਨ।
ਉਹਨਾਂ ਨੇ ਦਸ ਸਾਲ ਤੋਂ ਬਾਅਦ?
ਨਹੀਂ ਸਰ।
ਨਹੀਂ, ਇਹ ਇਹ ਜਿਹੜੇ ਪੱਕੇ ਕੀਤੇ ਆ।
ਹਾਂਜੀ। ਹਾਂਜੀ, ਇਹਨਾਂ ਨੇ ਹਾਂ, ਤੁਸੀਂ ਸਮਝਾ ਦਿਓ।
ਹਾਂਜੀ, ਦਸ ਸਾਲ ਤੋਂ ਦਸ ਸਾਲ ਕੰਪਲੀਟ ਕਰਦੇ ਜੀ।
ਹਾਂਜੀ।
ਹਾਂ।
ਹਾਂਜੀ।
ਹਾਂਜੀ, ਦਸ ਸਾਲ ਕੰਪਲੀਟ,
ਤੇ ਤੁਸੀਂ ਵੀ ਕੰਪਲੀਟ ਕਰਤੇ?
ਕਰ ਗਏ, ਹਾਂਜੀ,
ਹਾਂਜੀ।
ਹਾਂਜੀ।
ਹੂੰ ਹੂੰ
ਸੱਤ ਮਹੀਨੇ ਹੋ ਗਏ ਸਾਨੂੰ। ਜਿਨ੍ਹਾਂ ਵਿੱਚੋਂ ਇੱਕ ਸੌ ਤੀਹ ਦੇ ਲਗਭਗ ਅਧਿਆਪਕ ਇਕੱਤੀ ਅਗਸਤ ਤੱਕ ਸਮਾਂ ਪੂਰਾ ਕਰਦੇ ਸੀ, ਜੋ ਤਨਖਾਹ ਵਾਧੇ ਦੇ ਆਰਡਰਾਂ ਤੋਂ ਰਹਿ ਗਏ ਸਨ, ਉਹਨਾਂ ਨੂੰ ਜਲਦੀ ਤੋਂ ਜਲਦੀ ਆਰਡਰ ਦਿੱਤੇ ਜਾਣ, ਜੋ ਅਸੀਂ ਹੈਗੇ ਸਰ।
ਹੂੰ।
ਹਾਂਜੀ।
ਹਾਂ, ਜਿਹੜਾ ਮੈਂ ਕਿਹਾ ਹੈ ਕਿ ਇਹ ਕਾਨੂੰਨ ਤੇ ਸੰਵਿਧਾਨ ਦੇ ਮੁਤਾਬਕ ਜੇ ਇਹਨਾਂ ਦੇ ਨਾਲ ਦੇ ਉਹਨਾਂ ਨੂੰ ਤਨਖਾਹਾਂ ਠੀਕ ਮਿਲ ਗਈਆਂ, ਤਾਂ ਫਿਰ ਇਹਨਾਂ ਨੂੰ ਕਿਉਂ ਵੱਖਰਾ ਕੀਤਾ? ਇਹਨਾਂ ਨੇ ਵੀ ਉਨੇ ਸਾਲ ਜਿੰਨੇ ਪਹਿਲੇ ਮਾਸਟਰਾਂ ਨੂੰ ਪੈਸੇ ਦਿੱਤੇ ਗਏ ਹੈ, ਤਨਖਾਹਾਂ ਦਿੱਤੀਆਂ ਗਈਆਂ, ਇਹਨਾਂ ਦਾ ਵੀ ਹੱਕ ਉਹੀ ਹੈ, ਤੇ ਇਹ ਤਾਂ ਦਿੱਤਾ ਜਾਏ। ਇਹ ਤਾਂ ਬਹੁਤ ਤਰਸਯੋਗ ਹਾਲਤ ਹੈ ਕਿ ਉੱਤੇ ਬੀਬੀਆਂ ਚੜ੍ਹੀਆਂ ਹੋਈਆਂ, ਨਾ ਉਹਨਾਂ ਨੇ ਖਾ ਖਾਧਾ ਹੈ, ਨਾ ਪੀਤਾ ਹੈ, ਨਾ ਕੁਛ ਹੈ, ਤੇ ਨਾ ਇੱਥੇ ਕੋਈ ਬੰਦਾ ਆਇਆ ਹੈ।
ਐਡਮਿਨਿਸਟ੍ਰੇਸ਼ਨ ਦਾ ਨਾ ਕੋਈ ਡਾਕਟਰ ਇਹਨਾਂ ਨੂੰ ਦੇਖਣ ਆਇਆ ਹੈ। ਮੈਂ ਏਡੀਸੀ ਨੂੰ ਕਿਹਾ ਕਿ ਡਾਕਟਰ ਵੀ ਭੇਜੋ ਤੇ ਆਪ ਵੀ ਪਤਾ ਕਰੋ ਤੇ ਸਿੱਧੀ ਚਿੱਠੀ ਸੈਕਟਰੀ ਐਜੂਕੇਸ਼ਨ ਨੂੰ ਲਿਖੋ ਕਿ ਇਹਨਾਂ ਦਾ ਕੰਮ ਪੂਰਾ ਹੋਵੇ।
ਸਰ, ਉਹ ਲੜਕੀਆਂ ਕਹਿ ਰਹੀਆਂ ਵੀ ਜਾਂ ਤਾਂ ਅਸੀਂ ਇੱਥੋਂ ਆਰਡਰ ਲੈ ਕੇ ਉਤਰਾਂਗੇ ਜਾਂ ਅਸੀਂ ਮਰ ਕੇ ਨੀਚੇ ਉਤਰਾਂਗੇ। ਸਾਡੇ ਕੋਲ ਪੈਟਰੋਲ ਦੀਆਂ ਬੋਤਲਾਂ, ਅਸੀਂ ਕਿਸੇ ਵੀ ਸਮੇਂ ਕੁਝ ਵੀ ਕਰ ਸਕਦੇ ਹਾਂ ਸਰ। ਅਸੀਂ ਉਹਨੇ ਚਿੱਕਰ ਨਹੀਂ ਜਾਂਦੇ ਸਰ ਅਸੀਂ ਇੱਥੋਂ।
ਨਹੀਂ ਉਦੋਂ ਨਹੀਂ, ਅਸੀਂ ਕਰਦੇ ਹਾਂ, ਅਸੀਂ ਕਰਦੇ ਹਾਂ।
ਸਾਡਾ ਪੱਕਾ ਧਰਨਾ ਸਰ ਇੱਥੇ, ਅਸੀਂ ਨਹੀਂ ਜਾਂਦੇ ਜੀ।
ਕਿੱਥੇ ਹੈ ਤੁਹਾਡਾ ਤੰਬੂ?
ਆ ਲੱਗਿਆ ਸਰ।
ਆਹ ਵੇਖੋ, ਆਹ ਵੇਖੋ ਜੀ, ਇੱਧਰ ਦੇਖੋ।
ਅੱਛਾ ਅੱਛਾ, ਓਹੋ। ਕਿੰਨੇ ਕੁ ਹੈਗੇ ਹੋ ਉੱਥੇ?
ਅਸੀਂ ਹੈਗੇ ਪੰਦਰਾਂ ਕੁ ਜਣੇ ਆ ਸਰ ਇੱਥੇ।
ਕੁਛ ਤਾਂ ਚਲੇ ਗਏ ਸਰ ਵੀ ਉਹ ਦੂਰ ਦੇ ਸੀਗੇ, ਉਸ ਤੋਂ ਬਾਅਦ ਇਹ ਕੱਲ੍ਹ ਦੇ ਆਏ ਸੀਗੇ ਜੀ।
ਹੂੰ, ਅੱਛਾ,
ਫਿਰ ਉਹ ਲੇਡੀਜ਼ ਟੀਚਰ ਆਈ, ਘਰੇ ਵੀ ਨਹੀਂ ਫਿਰ ਉਹਨਾਂ ਸਰਦਾ ਜੀ।
ਸਰ, ਲੇਡੀਜ਼ ਨੂੰ ਕਿੰਨੀਆਂ ਪ੍ਰੋਬਲਮ ਆ ਸਰ, ਘਰ ਦੇ ਨਹੀਂ ਇਜਾਜ਼ਤ ਦਿੱਤੇ ਰਹਿਣ ਵਾਸਤੇ ਸਰ
ਬੱਚੇ ਛੱਡ ਕੇ ਆਏ।
ਅਸੀਂ ਸਰ ਜ਼ਿਲ੍ਹਿਆਂ
ਹਾਂ,
ਇੱਥੇ, ਹੁਣ ਤੁਸੀਂ ਦੱਸੋ।
ਚੋਂ ਜ਼ਿਲ੍ਹਿਆਂ ਚੋਂ ਬਾਹਰ।
ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਸਰ ਜੀ, ਕੋਈ ਫਾਜ਼ਿਲਕਾ, ਫਿਰੋਜ਼ਪੁਰ ਤੋਂ ਜੀ,
ਹਾਂਜੀ।
ਹੂੰ ਹੂੰ ਹੂੰ।
ਮੁਕਤਸਰ ਤੋਂ ਜੀ।
ਚਲੋ ਫਿਰ ਇਹ ਸਿਵਲ ਸਰਜਨ ਨੂੰ ਵੀ ਕਰਾ ਦਿਓ ਇਹ ਮੇਰੇ ਖਿਆਲ। ਤੇ ਇਹ ਬੀਬੀਆਂ ਬਾਥਰੂਮ ਇੱਥੇ ਜਾਂਦੀਆਂ?
ਸਰ, ਬਾਥਰੂਮ ਉੱਪਰ ਹੀ ਜਾਂਦੇ ਆ ਸਰ, ਨੀਚੇ ਨਹੀਂ ਉਤਰਨ ਦਿੰਦੇ ਜੀ ਸਰ।
ਹੂੰ।
ਸਰ, ਉਹ ਕੁੜੀ ਉਤਰੀ ਸੀ ਜੀ, ਫਿਰ ਉਹ ਮਿਸਬਿਹੇਵ ਕਰਨ ਲੱਗ ਗਈ ਜੀ।
ਕੋਈ ਬੰਦੇ?
ਉਹ ਸਰ, ਦੂਸਰੇ ਸਟਾਫ
ਆਪ ਜਿਹੜੇ ਇਹਨਾਂ ਦੇ ਸਟਾਫ ਲਾਇਆ ਜੀ, ਜਿਹੜਾ
ਹੂੰ,
ਜਿਹੜਾ ਇੱਧਰ ਲੱਗਿਆ।
ਸਟਾਫ ਲਾਇਆ ਪੁਲਿਸ ਵਾਲਾ, ਉਹਨੂੰ ਥੱਲੇ
ਪੁਲਿਸ ਮੁਲਾਜ਼ਮ ਸਰ ਇਹਨਾਂ ਦੇ।
ਹਾਂਜੀ।
ਕਾਂਸਟੇਬਲ।
ਉਹ ਕਹਿੰਦੇ ਤੁਸੀਂ ਉੱਪਰ ਚੜੇ, ਉੱਪਰ ਹੀ ਚੜੇ ਰਹਿਣਾ, ਨੀਚੇ ਨਹੀਂ ਆਉਣਾ ਸਰ।
ਸਿਵਲ ਸਰਜਨ ਨੂੰ ਕਰ ਲਿਆ। ਹੂੰ। ਚਲੋ ਫਿਰ ਕਰਦੇ ਹਾਂ। ਇੱਥੇ ਬੈਠ ਕੇ ਲਿਖ ਨਹੀਂ ਸਕਦੇ ਕਿਤੇ?
ਹਾਂਜੀ, ਉੱਥੇ ਬਹਿ ਜਾਂਦੇ ਜੀ।
ਹਾਂਜੀ, ਕੁਰਸੀ ਉਹ ਉੱਥੇ ਹੈਗੀਆਂ।
ਚਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਹੋ?
ਕੁਰਸੀ ਉਰੇ ਚੱਕ ਲਿਆਉਣੇ ਜੀ। ਹਾਂ, ਕਹਿ ਦਿੰਦੇ ਉਹਨਾਂ ਨੂੰ।
ਕੌਣ ਥਾਣੇਦਾਰ ਸਾਹਿਬ ਆਏ ਹੋਏ ਆ?
ਹਾਂਜੀ ਹਾਂਜੀ, ਐਸ ਐਚ ਓ ਉਹ ਠੀਕ ਆਇਓ ਵੀਰ ਜੀ।
ਕਿੱਥੇ ਨੇ? ਹੂੰ, ਹਾਂ।
ਲੀਡ ਸਪੋਰਟਸ
ਹਾਂ ਇੰਸਪੈਕਟਰ ਸਾਹਿਬ, ਇਹ ਜਦੋਂ ਉਤਰਦੀਆਂ ਆਪਣੇ ਬੰਦੇ ਨੂੰ ਕਹੋ ਇਹਨਾਂ ਨੂੰ ਹੱਥ ਹੁੱਥ ਨਾ ਲਾਉਣ ਇਹ।
ਨਹੀਂ
ਹਾਂ, ਉਹ ਕੰਪਲੇਨ ਕਰ ਰਹੀ ਹੈ।
ਨਹੀਂ ਨਹੀਂ, ਅਸੀਂ ਨਹੀਂ ਲਾਉਂਦੇ। ਲੇਡੀ ਜੀ ਲਾ ਦਿਓ, ਲੇਡੀ ਲੇਡੀ ਲਾਈ ਅਸੀਂ ਕੱਲ ਵੀ ਸਾਡੇ ਤੁਹਾਡੀ ਲੇਡੀ ਲਾ ਕੇ ਰੱਖੀ ਹੈ।
ਇੱਥੇ ਬੰਦਿਆਂ ਨੂੰ ਰਿਮੂਵ ਹੀ ਕਰ ਦਿਓ ਫਿਰ।
ਪੂਰੀ ਦੇ ਦਿਓ ਕੁਰਸੀ। ਠੀਕ ਹੈ।
ਹੂੰ।
ਵਾਹਿਗੁਰੂ ਜੀ। ਹੋ ਗਿਆ।
ਆ ਉਹਨਾਂ ਦਾ ਹੀ ਹੈ।
ਆ ਗਿਆ। ਨਹੀਂ ਨਹੀਂ, ਗੱਲ ਕਰੋ ਨਾ। ਹੈਲੋ, ਹਾਂ ਵੀਰ ਜੀ, ਆਪ ਪ੍ਰਧਾਨ ਸਾਹਿਬ ਗੱਲ ਕਰਦੇ ਐਮਪੀ ਸਾਹਿਬ ਤੁਹਾਡੇ ਨਾਲ। ਸੈਕਟਰੀ ਸਿਵਲ ਸਰਜਨ।
ਹਾਂ, ਸਿਵਲ ਸਰਜਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਸਰ ਫਤਿਹ। ਮੈਂ ਨਾ ਆ ਜਿਹੜੀਆਂ ਬੀਬੀਆਂ ਮਾਸਟਰ ਟੈਂਕੀ ਤੇ ਚੜੀਆਂ ਨਾ, ਉਹਨਾਂ ਨੂੰ ਦੇਖਣ ਆਇਆ ਤੇ and their health is deteriorating very fast. Hmm? Could you please send some doctors to examine them? If uh, need be, they should be given some injections or something like that. And uh, and some warm, some warm clothes also, a blanket or something like that.
ਇਹ ਕਿਹੜੀ ਜਗ੍ਹਾ ਹੈਗੀ ਹੈ ਜੀ?
ਇਹ ਵਿਜੀਲੈਂਸ ਦਫ਼ਤਰ ਦੇ ਨਾਲ ਹੈ।
Near the vigilance office, doctor ਸਾਹਿਬ। ਹਾਂ, ਭੇਜੋ, ਦੋ ਕੁ ਕੰਬਲ ਵੀ ਭੇਜ ਦਿਓ ਇਹਨਾਂ ਨੂੰ। ਦੇਖੋ ਜੇ ਇਹਨਾਂ ਦੀ ਹੈਲਥ ਠੀਕ ਹੈ, ਨਹੀਂ ਹੈ ਜਰਾ। ਹਾਂ, ਚੰਗਾ, thank.
ਹਾਂ, ਆ ਰਿਹਾ ਮੈਂ। ਨਹੀਂ। ਠੀਕ ਹੈ। ਹੈਲੋ, ਫਿਰ ਵੀ ਆ ਰਿਹਾ।
ਆ ਜਾ।
ਕਿਵੇਂ?
ਆ ਜਾ ਉਰੇ ਵੀਰ, ਆ ਜਾ ਉਰੇ। ਇੱਧਰ ਆ ਵੀਰੇ।
ਆਉਣਾ।
ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਕੈ ਤਰੀਕ ਤੋਂ ਬੈਠੇ?
ਤੀਜੇ ਦਿਨ ਹੈ ਜੀ।
ਤੀਜੇ ਦਿਨ ਆਏ ਆ, ਤੀਸਰੇ ਦਿਨ।
ਕਿਹੜੀ ਤਰੀਕ ਨੂੰ ਆਏ ਸੀ?
ਤਿੰਨ, ਚਾਰ, ਚਾਰ।
ਨਹੀਂ, ਚਾਰ ਤਾਂ ਗੱਲ ਸੀ।
ਤਿੰਨ, ਤਿੰਨ ਤਰੀਕ, ਤਿੰਨ।
ਦੋ ਤਰੀਕ ਨੂੰ ਜਾਂ ਤਿੰਨ ਨੂੰ ਆਏ।
ਇੱਕ ਤਰੀਕ ਦੱਸੋ।
ਕਹਿ ਨੂੰ ਆਏ ਸੀ ਪੱਕਾ?
ਹਾਂਜੀ, ਤਿੰਨ ਤੋਂ ਹੀ।
ਤਿੰਨ।
ਜਿਹੜੇ ਬੰਦਿਆਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਹੈ,
ਹਾਂਜੀ।
ਹਾਂਜੀ।
ਉਹਨਾਂ ਦੀ ਨੌਕਰੀ ਤੇ ਇਹਨਾਂ ਦੀ ਇੱਕੋ ਜਿਹੀ ਨਹੀਂ ਹੈ।
ਬ- ਹਾਂਜੀ, ਇੱਕੋ ਜੀ ਉਹ।
ਹਾਂਜੀ ਸਰ, ਹਾਂਜੀ।
ਹਾਂਜੀ।
ਡੀਸੀ ਸਾਹਿਬ ਦਾ ਆਫਿਸ, ਏਡੀਸੀ ਸਾਹਿਬ ਆਫਿਸ।
ਸਰ, ਏਡੀਸੀ ਸਾਹਿਬ ਦਾ ਫੋਨ ਆਇਆ ਜੀ।
ਹਾਂ।
ਕਰਿਓ ਜੀ ਗੱਲ।
ਲਿਓ ਡੀਸੀ ਸਾਹਿਬ ਦਾ।
ਏਡੀ ਸਾਹਿਬ।
ਹਾਂ, ਹਾਂਜੀ, ਏਡੀਸੀ ਸਾਹਿਬ। ਹਾਂ, ਹਾਂਜੀ, thank you. I'll be ਤੇ ਤੁਸੀਂ ਏਡੀਸੀ ਬੋਲ ਰਹੇ ਹੋ? ਹਮ So I'm uh, writing a letter and please see it and give it to the deputy commissioner and uh, proceed further. Hmm? I'll be grateful. Hmm? I'm sending it to you, but it's addressed to the education secretary, to you and the deputy commissioner. ਤੇ ਹਾਂ, we shouldn't let any mishap happen over here, you know. Okay? Mm, thank you.
ਟੈਂਕੀ ਦੀ ਵੀ ਹਾਲਤ ਬਹੁਤ ਖਸਤਾ, ਰਾਤ ਕੁੜੀ ਦਾ ਪੈਰ ਤਿਲਕ ਗਿਆ, ਉਹ ਨੀਚੇ ਗਿਰਦੀ ਗਿਰਦੀ ਬਚੀ ਆ ਸਰ। ਬਹੁਤ ਜ਼ਿਆਦਾ ਉੱਤੇ ਜਿਲਬ ਜੰਮੀ ਹੋਈ ਆ, ਹਰੇਵਾਈ ਜੰਮੀ ਆ, ਉੱਤੋਂ ਇੱਟ ਵੀ ਡਿੱਗ ਕੇ ਆਈ ਸਰ, ਕੁਝ ਵੀ ਹੋ ਸਕਦਾ ਜੀ।
ਬੈਂਸ ਸਾਹਿਬ ਕਹਿੰਦੇ ਕਹਿੰਦੇ ਜਿੱਥੇ ਛੇ ਹਜ਼ਾਰ ਤੇ ਪਹਿਲਾਂ ਗੁਜ਼ਾਰਾ ਕਰਦੇ ਸੀ, ਹੁਣ ਕਿਹੜਾ ਮਰਦੀਆਂ, ਹੁਣ ਵੀ ਕਰ ਲਓ।
ਹੁਣ ਵੀ ਕਰੀ ਜਾਓ, ਕਹਿੰਦੇ ਛੇ ਹਜ਼ਾਰ ਤੇ ਤੁਸੀਂ।